ਵਿਰਲਾ ਵਪਾਰੇ, ਇਹੋ ਵਪਾਰ ਵਿਰਲਾ ਵਪਾਰੇ। ਜਿਸ ਵਖਰੇ ਕੋ ਲੈਣ ਤੋਂ ਆਇਆ, ਰਾਮ ਨਾਮ ਸੰਤਨ ਘਰ ਪਾਇਆ।
ਰਾਮ ਨਾਮ ਸੰਤਨ ਘਰ ਪਾਇਆ।
ਤਜ ਅਭਿਮਾਨ ਲੇਹੋ ਮਨ ਮੋਲ, ਰਾਮ ਨਾਮ ਹਿਰਦੇ ਮੈਂ ਤੋਲ।
ਰਾਮ ਨਾਮ ਹਿਰਦੇ ਮੈਂ ਤੋਲ।
ਲਾਦ ਖੇਪ ਸੰਤੇ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ। ਅਵਰ ਤਿਆਗ
ਵਿਖਿਆ ਜੰਜਾਲ।
ਧੰਨ ਧੰਨ ਕਹੇ ਸਭ ਕੋਏ, ਮੋਹ ਊਜਲ ਹਰ ਦਰਗਹਿ ਸੋਏ। ਇਹੋ ਵਪਾਰ ਵਿਰਲਾ ਵਪਾਰੇ, ਨਾਨਕ ਤਾਂ ਕੇ ਸਦ ਬਲਿਹਾਰੇ। ਇਹੋ ਵਪਾਰ ਵਿਰਲਾ ਵਪਾਰੇ, ਇਹੋ ਵਪਾਰ
ਵਿਰਲਾ ਵਪਾਰੇ,
ਇਹੋ ਵਪਾਰ ਵਿਰਲਾ
ਵਪਾਰੇ, ਇਹੋ ਵਪਾਰ ਵਿਰਲਾ ਵਪਾਰੇ,
ਵਿਰਲਾ ਵਪਾਰੇ, ਵਿਰਲਾ
ਵਪਾਰੇ,
ਵਿਰਲਾ ਵਪਾਰੇ,
ਵਿਰਲਾ ਵਪਾਰੇ।
ਬਾਬਾ ਨੰਦ ਸਿੰਘ ਜੀ ਕੌਣ ਨੇ ਜੀ? ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ।
ਤੇਰੇ ਨਾਮ ਦੇ ਵਪਾਰੀ,
ਸੰਗਤ ਬੋਲੇ ਹਾ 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 ਜੀ। ਵਿਰਲੇ ਵਿਰਲੇ ਨੇ ਤੇਰੇ,
ਨਾਮ ਦੇ ਵਪਾਰੀ,
ਵਿਰਲੇ ਵਿਰਲੇ ਨੇ
ਤੇਰੇ ਨਾਮ ਦੇ ਵਪਾਰੀ।
ਗੱਜ ਕੇ।
ਕਿਆ ਸਵਨਾ ਕਿਆ ਜਾਗਣਾ,
ਵਾਹ ਵਾਹ।
ਗੁਰਮੁਖ ਤੇ ਪਰਵਾਨ। ਜਿਨ੍ਹਾਂ ਸਾਸ ਗਿਰਾਸ ਨ ਵਿਸਰੇ, ਸੇ ਪੂਰੇ ਪੁਰਖ ਪ੍ਰਧਾਨ।
ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਓ ਵਿਰਲੇ ਵਿਰਲੇ ਨੇ ਤੇਰੇ
ਨਾਮ ਦੇ ਵਪਾਰੀ।
ਸਾਰੀ ਸੰਗਤ ਬਾਬਾ ਜੀ ਦੇ ਪਿਆਰ 'ਚ ਬੋਲੋ। ਅੰਤਰ ਗੁਰੂ ਅਰਾਧਣਾ ਆਸੀ ਸਾਡੇ ਬਾਬਾ ਜੀ, ਹਿਰਦੇ ਤੇ ਵੀ ਗੁਰੂ। ਜੇਵਾ ਜਪ ਗੁਰ ਨਾਮ, ਜੇਵਾ ਤੇ ਵੀ। ਨੇਤਰੀ ਸਤਿਗੁਰ ਪੇਖਣਾ, ਨੇਤਰਾਂ 'ਚ ਵੀ ਗੁਰੂ ਨਾਨਕ। ਸਰਵਣੀ ਸੁਣਨਾ ਗੁਰ ਨਾਮ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਏ ਠਾਉ। ਕਉ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ ਜਗ ਮੈਂ ਉਤੋਂ ਕਾਢੀਏ। ਵਿਰਲੇ ਕਈ ਵਿਰਲੇ ਵਿਰਲੇ
ਵਿਰਲੇ ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਸਾਰੀ ਸੰਗਤ ਗੂੰਜਾਂ ਪਾ ਦਿਓ।
ਵਾਹ, ਸਮਾਂ ਪੂਰਾ ਸੂਰਾ ਭਾਈ, ਸਭ ਨੇ ਖੁਸ਼ੀਆਂ ਲੈਣੀਆਂ। ਬੀਬੀ ਕੌਲਾਂ ਦੇ ਵੀ ਬੇਅੰਤ ਜਥੇ ਹੈ, ਜਿਹਦੀ ਜਿਹਦੀ ਹਾਜ਼ਰੀ ਬਾਬਾ ਜੀ ਨੇ ਲਵਾਤੀ ਉਹ ਵੀ ਲਾਣਗੇ, ਨਹੀਂ ਤੇ ਨਾਲ ਨਾਲ ਲਾ ਰਹੇ ਆ। ਬਾਬਾ ਜੀ ਨੇ ਕੇਵਲ ਨਾਮ ਨਾਲ ਜੋੜਿਆ। ਇਹ ਬਾਬਾ ਜੀ ਦੇ ਬਚਨ ਨੇ, ਕਿਤਾਬਾਂ ਚੋਂ ਪੜ੍ਹ ਲਿਓ। ਬਾਬਾ ਜੀ ਕਹਿੰਦੇ ਹਰ ਗੁਰਸਿੱਖ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ 108 ਦਾਣਿਆਂ ਦੀਆਂ 6 ਮਾਲਾ ਜ਼ਰੂਰ ਫੇਰੇ। ਗੱਜ ਕੇ ਆਖੋ ਸਤਨਾਮ। ਕਹਿੰਦੇ ਸ਼ਰਧਾ ਤੇ ਪਿਆਰ ਨਾਲ ਹਾਜ਼ਰੀ ਲਾਵੇ, 6 ਮਾਲਾ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ ਤੱਕ 108 ਦਾਣਿਆਂ ਦੀਆਂ। ਬਾਬਾ ਜੀ ਕਹਿੰਦੇ ਸੀ ਮਹੀਨੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਰੇ ਪਾਠ ਦਾ ਮਹਾਤਮ ਉਹਦੀ ਝੋਲੀ 'ਚ ਪੈ ਜਾਂਦਾ, ਉਹਦੀ ਝੋਲੀ। ਔਰ ਸਾਡੇ ਬੋਲਣ 'ਚ ਉਹਨਾਂ ਦੇ ਜ਼ਮੀਨ ਅਸਮਾਨ ਦਾ ਫਰਕ ਹੈ, ਕਮਾਈ ਸੀ ਨਾਲ। ਇਸ ਉਪਦੇਸ਼ ਨਾਲ ਜੋੜਿਆ ਤੇ ਇੱਕ ਦਿਨ ਲਿਖਿਆ ਕਿਤਾਬਾਂ 'ਚ ਬਾਂਹ ਖੜੀ ਕਰਕੇ ਕਹਿਣ ਲੱਗੇ ਬਾਬਾ ਨੰਦ ਸਿੰਘ ਜੀ, ਮੈਂ ਹੱਥ ਨਹੀਂ ਕਿਹਾ, ਬਾਂਹ ਖੜੀ ਕਰਕੇ ਆ ਗਏ ਮੌਜ ਵਿੱਚ, ਬਾਂਹ ਖੜੀ ਕਰਕੇ ਕਹਿਣ ਲੱਗੇ, ਕਹਿੰਦੇ ਭਾਈ ਜਿਹੜਾ 6 ਮਾਲਾ 108 ਦਾਣੇ ਵਾਲੀ ਹੈ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ ਰੋਜ਼ ਕਰੇਗਾ, ਗੁਰੂ ਨਾਨਕ ਜਾਮਨ ਹੈ, ਉਹ ਕਦੀ ਨਰਕਾਂ ਨੂੰ ਨਹੀਂ ਜਾਏਗਾ। ਐਡੀ ਬੈਟਰੀ ਚਾਰਜ ਕਰ ਜਨਮ ਦੁਬਾਰਾ ਮਿਲ ਜੂ, ਨਰਕਾਂ ਨੂੰ ਨਹੀਂ ਜਾਊਗਾ। ਵਿਰਲੇ ਵਿਰਲੇ ਨੇ ਤੇਰੇ ਨਾਮ
ਦੇ ਵਪਾਰੀ,
ਵਿਰਲੇ ਵਿਰਲੇ ਨੇ
ਤੇਰੇ ਨਾਮ ਦੇ ਵਪਾਰੀ।
ਕੇ ਬੋਲੋ। ਆਹਾ ਓਹੋ ਹੋ ਵਿਰਲੇ। ਇਹ ਬਾਬਾ ਜੀ ਦਾ ਵਚਨ ਹੈ।
ਕਹਿੰਦੇ ਸੀ ਜਿਹੜਾ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ, ਗੱਲਾਂ ਬੜੇ ਧਿਆਨ ਨਾਲ ਸੁਣਿਓ, ਵੱਡੀ ਸਟੇਜ ਅੱਧਾ ਅੱਧਾ ਮਿੰਟ ਵੀ ਕੀਮਤੀ ਹੈ। ਜਿਹੜਾ ਵੀ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ 6 ਮਾਲਾਂ ਗੁਰੂ ਨਾਨਕ ਦਾ ਧਿਆਨ ਧਰ ਕੇ ਫੇਰਦਾ। ਸੁਣਿਓ, ਬਾਬਾ ਜੀ ਕਹਿੰਦੇ ਇਹ ਮੂਲ ਮੰਤਰ ਦੁੱਧ ਹੈ, ਦੁੱਧ। ਉਹਨੂੰ ਦੁੱਧ ਪ੍ਰਾਪਤ ਹੋ ਜਾਂਦਾ। ਤੇ ਕਹਿੰਦੇ ਦੁੱਧ ਤੋਂ ਜੋ ਮਰਜ਼ੀ ਬਣਾ ਲਓ, ਦਹੀਂ ਜਮਾ ਲਓ, ਮੱਖਣ ਕੱਢ ਲਓ, ਪਨੀਰ ਬਣਾ ਲਓ, ਘਿਓ ਕੱਢ ਲਓ, ਦੁੱਧ ਤੋਂ ਜਿੰਨੇ ਮਰਜ਼ੀ ਪਦਾਰਥ। ਕਹਿੰਦੇ ਜਿਹੜਾ ਗੁਰੂ ਨਾਨਕ ਦਾ ਧਿਆਨ ਧਰ ਕੇ 6 ਮਾਲਾ ਵੀ ਰੋਜ਼ ਕਰ ਲਵੇ, ਇਹ ਦੁੱਧ ਹੈ, ਜਿਵੇਂ ਦੁੱਧ ਤੋਂ ਜੋ ਮਰਜ਼ੀ ਬਣਾ ਲਓ, ਇਹਨੂੰ ਜਪ ਕੇ ਗੁਰੂ ਨਾਨਕ ਕੋਲੋਂ ਜੋ ਮਰਜ਼ੀ ਮੰਗ ਲਓ। ਇਸ ਤਰ੍ਹਾਂ ਬੈਟਰੀਆਂ ਚਾਰਜ ਕਰ ਦਿੰਦੇ ਸੀ। ਇਹ ਜਿੰਨੇ ਮਾਈ ਭਾਈ ਇੱਥੇ ਆਏ ਹੋ, ਵਿਰਲੇ ਵਿਰਲੇ ਨੇ ਤੇਰੇ
ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਗੱਜ ਕੇ। ਹੁਣ ਥੋੜਾ ਜਿਹਾ ਮੈਂ ਹਟ ਕੇ ਬੋਲਣ ਲੱਗਾ, ਅੱਧਾ ਮਿੰਟ, ਮਿੰਟ ਦੇ ਵਿੱਚ ਸਮਾਪਤੀ ਹੈ। ਮਤਲਬ ਇੱਥੋਂ ਤੱਕ ਬਾਬਾ ਜੀ ਕਹਿੰਦੇ ਸੀ, ਜਿਹੜਾ ਸਾਡੇ ਕੋਲ ਆਵੇ ਸਾਨੂੰ ਮਾਇਆ ਦੀ ਲੋੜ ਨਹੀਂ, ਸਾਨੂੰ 2.5 ਘੰਟੇ ਨਿਤਨੇਮ ਦੀ ਲੋੜ ਹੈ। ਉਹ ਕਿਸੇ ਨੇ ਪੁੱਛਾ ਤੇਰਾ ਘਰ ਬਾਰ ਕਿਤਨਾ, ਕਿਸੇ ਨੇ ਪੁੱਛਾ ਤੇਰਾ ਪਰਿਵਾਰ ਕਿਤਨਾ, ਕਿਸੇ ਨੇ ਪੁੱਛਾ ਤੇਰਾ ਕਾਰੋਬਾਰ ਕਿਤਨਾ। ਉਹ ਬਾਬੇ ਨੰਦ ਸਿੰਘ ਜੀ ਨੇ ਪੁੱਛਿਆ ਤੇਰਾ ਗੁਰੂ ਨਾਲ ਪਿਆਰ ਕਿਤਨਾ, ਨਾਮ ਨਾਲ ਜੋੜਿਆ। ਦੂਜਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਹਾਜ਼ਰ ਨਾਜ਼ਰ ਸੇਵਾ ਨਾਲ ਜੋੜਿਆ ਬਾਬਾ ਨੰਦ ਸਿੰਘ। ਇੱਥੋਂ ਤੱਕ ਗੁਰਮੁਖ ਪਿਆਰੇ ਜਿਹੜੇ ਪਾਠੀ ਸਿੰਘ ਉਹਨਾਂ ਨੂੰ ਰਸਤਾ ਦਿੰਦੇ ਸੀ। ਕਹਿੰਦੇ ਭਾਈ ਆਪਣੇ ਪਿੰਡ 'ਚ ਨਗਰ 'ਚ ਰੌਲ ਦਿੰਦੇ ਹੋ, ਉਸ ਰੋਲ ਦੀ ਸੇਵਾ ਲੈ ਲਈ, ਹਿਸਾਬ ਬਰਾਬਰ ਹੋ ਗਿਆ। ਆ ਇੱਕ ਬਾਬਾ ਨੰਦ ਸਿੰਘ ਦਾ ਘਰ ਹੈ ਜਿੱਥੇ 4 ਦਿਨਾਂ ਵਿੱਚ 150-200 ਜਥਾ ਹਾਜ਼ਰੀ ਲਾਉਂਦਾ, ਕੋਈ ਭੇਟਾ ਕਰਕੇ ਨਹੀਂ ਆਂਦਾ, ਕੇਵਲ ਬਾਬਾ ਨੰਦ ਸਿੰਘ ਜੀ ਤੁਹਾਡੀ ਕਮਾਈ ਲਿਆ ਰਹੀ ਹੈ।
800-900 ਗੁਰਮੁਖ ਪਿਆਰੇ ਪਾਠੀ ਸਿੰਘ ਆਉਂਦੇ ਆ ਦੋ ਟਰਨਾਂ ਵਿੱਚ। ਆ ਬੀਬੀ ਕੋਲਾ ਭਲਾਈਆਂ ਤੋਂ 52 ਪਾਠੀਆਂ ਦੀ ਪਾਸ ਬਾਬਾ ਜੀ ਆਪੇ ਨਾਂ ਲਿਖਾਂਦੇ, ਕਮਾਈ ਬਾਬਾ ਜੀ ਦੀ ਵਰਤਦੀ, ਤੇ ਕਿਸੇ ਪਾਠੀ ਦੀ ਭੇਟਾ ਨਹੀਂ, ਕੋਈ ਇਸ਼ਤਿਹਾਰ ਨਹੀਂ, ਕੁਝ ਨਹੀਂ, ਤੇ ਐਡੇ ਐਡੇ ਲੱਖਾਂ ਦਾ ਇਕੱਠ। ਇੱਥੋਂ ਹੀ ਅੰਦਾਜ਼ਾ ਲਾ ਲਓ ਸਚਾਈ ਕਿੱਥੇ ਆ। ਬਾਬਾ ਨੰਦ ਸਿੰਘ ਦੀਆਂ ਕਮਾਈਆਂ ਨੇ ਉਹ ਬੋਲ ਰਹੀਆਂ। ਤਾਂ ਬਾਬਾ ਜੀ ਕਹਿੰਦੇ ਵੀ ਜਦੋਂ ਜਿਨ੍ਹਾਂ ਦੀ ਕਿਰਤ ਵੀ ਹੈ ਅਖੰਡ ਪਾਠ ਸਾਹਿਬ, ਵੇਖੋ ਕਿਹੋ ਜਿਹੀ ਪ੍ਰੇਰਨਾ ਦਿੰਦੇ ਸੀ। ਕਹਿੰਦੇ ਭਾਈ 2 ਘੰਟੇ ਰੋਲ ਦੇਤੀ, ਭੇਟਾ ਲੈ ਲਈ, ਹਿਸਾਬ ਬਰਾਬਰ ਹੋ ਗਿਆ। ਪਾਠੀ ਸਿੰਘ ਗੁਰਮੁਖ ਪਿਆਰਿਆਂ ਹੱਥ ਜੋੜੇ, ਬਾਬਾ ਜੀ ਸਮੱਤ। ਬਾਬਾ ਜੀ ਕਹਿੰਦੇ ਆਪਣੀ ਰੌਲ ਤੋਂ ਉੱਠ ਕੇ ਦੂਜੀ ਰੌਲ ਬਹਿ ਜੇ, 15 ਮਿੰਟ ਮੁਖ ਵਿੱਚ ਸਿਮਰਨ ਕਰਦੇ ਆ ਸਤਿਗੁਰਾਂ ਨੂੰ ਖਲੋ ਕੇ। ਪਹਿਲੇ ਪਾਠੀ ਸਿੰਘ ਜੀ ਨੇ ਚੌਰ ਸਾਹਿਬ ਕਰਕੇ ਜਾਣਾ। ਬਾਬਾ ਜੀ ਕਹਿੰਦੇ 2 ਘੰਟੇ ਤੁਹਾਡੀ ਕਿਰਤ ਹੋ ਗਈ, 15 ਮਿੰਟ ਜਿਹੜੀ ਚੌਰ ਸਾਹਿਬ ਕਰਕੇ ਜਾਓਗੇ, ਇਹ ਦਰਗਾਹ ਵਿੱਚ ਤੁਹਾਡੀ ਹਾਜ਼ਰੀ ਲੱਗ ਜਾਏਗੀ। ਇਤਨਾ ਬਰੀਕੀ ਦੇ ਰਸਤੇ ਝੋਲੀਆਂ 'ਚ ਪਾਏ। ਹੁਣ ਇਹ ਗੱਲਾਂ ਤੁਹਾਡੇ ਦਿਮਾਗ 'ਚ ਆਉਣਗੀਆਂ। ਬਾਬਾ ਜੀ ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਤਾਫਿਆਂ ਪਾਠੀ ਸਿੰਘ ਗੁਰਮੁਖ ਪਿਆਰੇ ਰੌਲ ਦੇ ਰਹੇ ਨਾ, ਤੇ ਪਿੱਠ ਵਾਲੇ ਬੰਨੇ ਪੱਖਾ ਨਹੀਂ ਸੀ ਲਾਣ ਦਿੰਦੇ। ਹੁਣ ਇਹ ਚੀਜ਼ਾਂ ਆਉਣਗੀਆਂ ਸਾਡੇ ਦਿਮਾਗ 'ਚ। ਬਾਬਾ ਜੀ ਪਿੱਠ ਵਾਲੇ ਬੰਨੇ ਪੱਖਾ ਕਿਉਂ ਨਹੀਂ ਲਾਉਣ ਦਿੰਦੇ? ਕਹਿੰਦੇ ਨਹੀਂ, ਪੱਖਾ ਸਾਹਮਣਿਓਂ ਲਾਓ, ਪਿੱਠ ਵਾਲੇ ਬੰਨਿਓ ਨਹੀਂ ਲਾਣਾ। ਗੁਰਮੁਖ ਪਿਆਰੇ ਪਾਠੀ ਸਿੰਘ ਦੇ ਪਹਿਲੇ ਹਵਾ ਪਾਠੀ ਨੂੰ ਲੱਗੇ, ਪਾਠੀ ਦੀ ਹਵਾ ਛੂਹ ਕੇ ਗੁਰੂ ਸਾਹਿਬ ਨੂੰ ਲੱਗੇ। ਆ ਥੋੜੀ ਬੇਅਦਬੀ ਹੈ, ਪੱਖਾ ਸਾਹਮਣੇ ਲਾਓ, ਪਹਿਲੇ ਹਵਾ ਗੁਰੂ ਸਾਹਿਬ ਨੂੰ ਲੱਗੇ, ਫਿਰ ਪਾਠੀ ਸਿੰਘ ਨੂੰ ਲੱਗੇ। ਕਹਿ ਦਿਓ ਗੱਜ ਕੇ ਸਤਨਾਮ।
ਵਾਹਿਗੁਰੂ ਜੀ।
ਸੇਵਾ ਨਾਲ ਜੋੜਿਆ ਤੇ ਬਾਬਾ ਨੰਦ ਸਿੰਘ ਜੀ ਨੇ, ਨਾਮ ਨਾਲ ਜੋੜਿਆ ਤੇ ਬਾਬਾ ਨੰਦ ਸਿੰਘ ਜੀ ਨੇ, ਐਸ ਗੁਰਬਾਣੀ ਨੂੰ ਅਮਲ ਵਿੱਚ ਲਿਆਉਣ ਲਈ ਜੋੜਿਆ ਤੇ ਬਾਬਾ ਨੰਦ ਸਿੰਘ ਜੀ ਨੇ। ਹੁਣ ਸਮਾਂ ਨਹੀਂ ਅਮਲ ਦੀ ਗੱਲ ਵਰਕਾਈਏ, ਕੇਵਲ ਬੋਲ ਕੇ ਸਮਾਪਤੀ ਹੈ ਜੀ। ਫਿਰ ਜਿਵੇਂ ਜਿਵੇਂ ਅਗਲੇ ਜਥਿਆਂ ਦਾ ਗੁਰਮੁਖ ਪਿਆਰੇ ਹੁਕਮ ਕਰਨਗੇ। ਬਾਬਾ ਘਾਲਾ ਸਿੰਘ ਜੀ ਦਾ ਵੀ ਧੰਨਵਾਦ ਹੈ, ਤੇ ਜਿਹੜਾ ਉਹਨਾਂ ਨੇ ਪਿਆਰ ਵਿੱਚ ਆਖਿਆ ਵੀ ਦੋ ਚਾਰ ਜਥੇ ਹਾਜ਼ਰੀ ਅਸੀਂ ਸੁਣਨਾ। ਬਾਬਾ ਲੱਖਾ ਸਿੰਘ ਜੀ, ਬਾਬਾ ਗੁਰਜੀਤ ਸਿੰਘ ਜੀ, ਬਾਬਾ ਗੁਰਚਰਨ ਸਿੰਘ ਜੀ, ਬਾਬਾ ਸੇਵਾ, ਇਹ ਸਾਰੀਆਂ ਬਾਬਾ ਜੀ ਦੀਆਂ ਰੂਹਾਂ ਸੇਵਾ ਨਿਭਾ ਰਹੀਆਂ, ਕਿਰਪਾ ਕਰ ਰਹੀਆਂ। ਹਾਂ, ਬਾਬਾ ਸੁਖਦੇਵ ਸਿੰਘ ਜੀ ਵੀ ਭੁੱਚੋ ਸਾਹਿਬ ਵਾਲੇ ਸੀਸਾਂ। ਆਓ ਜੀ, ਦਾਸ ਸਮਾਪਤੀ ਕਰ ਰਿਹਾ, ਫਿਰ ਕਿਤੇ ਸਮਾਂ ਬਣਿਆ। ਬਾਬਾ ਜੀ ਦੇ ਜਿਹੜੀ ਅਮਲ ਦੀ ਗੱਲ, ਹਾਏ ਹਾਏ ਹਾਏ, ਕਿਆ ਬਾਤ ਹੈ। ਇੱਕ ਇੱਕ ਚੀਜ਼ ਦੀਆਂ ਬਰੀਕੀਆਂ ਬਾਬਾ ਨੰਦ ਸਿੰਘ ਦੀਆਂ। ਜੇ ਉਹਨਾਂ ਦੀ ਬਰਸੀ ਤੇ ਆਏ ਹੋ, ਭਾਵੇਂ 6 ਮਾਲਾ ਦਾ ਜਾਂ 80 ਮਾਲਾ ਵਾਹਿਗੁਰੂ ਜਾਂ 2.5 ਘੰਟੇ ਨੇਮ, ਆਹ ਚੀਜ਼ਾਂ ਪਰਪੱਕ ਕਰਨੀਆਂ। ਬਾਬਾ ਜੀ ਕਰਨੀ ਤੇ ਖੁਸ਼ ਨੇ, ਕਰਨੀ ਤੇ ਆਖੋ ਸਤਨਾਮ, ਗੱਲਾਂ ਤੇ ਨਹੀਂ। ਉਹ ਕਰਨੀ ਦਾ ਮੰਗਦੇ ਨੇ ਭੇਟਾ, ਕਰਨੀ ਕਰਨੀ ਕੀ ਤੇਰੀ। ਬਾਬਾ ਨੰਦ ਸਿੰਘ ਕਿਰਪਾ ਕਰਨ। ਆਓ ਜੀ ਪੜ੍ਹ ਕੇ ਸਮਾਪਤੀ ਹੈ। ਵਿਰਲੇ ਵਿਰਲੇ ਨੇ ਤੇਰੇ,
ਨੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਨੇ ਤੇਰੇ ਗਾਇਕੇ। ਆਹਾ, ਹੁਣ ਤਬਲਾ ਨਰਮ ਕਰਨ ਲੱਗੇ ਆ, ਸੰਗਤ ਦੀ ਆਵਾਜ਼ ਆਵੇ। ਬੋਲੋ ਜੀ ਵੀਰ, ਸ਼ਾਬਾਸ਼। ਆਹਾ ਵਿਰਲੇ। ਸਾਡੇ ਜਿਹੜੇ ਲਿਟਲ ਭਾਜੀ ਆ ਨਾ, ਉਹ ਕੈਸੀ ਵਾਲਿਆਂ ਨੂੰ ਵੀ ਨਾਲ ਲੈ ਕੇ, ਤੂੰ ਵੀ ਹਾਜ਼ਰੀ ਲਾ ਹੁਣ ਆਪਣੀ। ਸ਼ਾਬਾਸ਼, ਸਮਾਪਤੀ ਜੀ। ਸ਼ਾਬਾਸ਼। ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ
ਨੰਦ ਸਿੰਘ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ,
ਵਾਹ ਵਾਹ
ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ।
ਗਾਇਕੇ ਨੰਦ ਸਿੰਘ ਜੀ।
ਸਤਿ ਸ੍ਰੀ
ਵਿਰਲੇ ਵਿਰਲੇ ਨੇ ਤੇਰੇ, ਨਹੀਂ ਲੱਭਣਾ ਜੇ ਬਾਬਾ ਨੰਦ ਸਿੰਘ ਵਰਗਾ।
ਨਾਮ ਦੇ
ਵਿਰਲੇ ਨਾਮ ਤੋਂ ਬਿਨਾਂ ਗੱਲ ਹੀ ਦੂਜੀ।
ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਵਪਾਰੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ। ਭਾਈ ਸਾਹਿਬ ਨੂੰ ਜੀ ਆਇਆਂ ਨੂੰ। ਇਹ ਭਾਈ ਗੁਰਚਰਨ ਸਿੰਘ ਜੀ ਰਸੀਆ ਆਏ ਨੇ, ਥੋੜ੍ਹਾ ਸਰੀਰਕ ਖੇਚਲ ਹੈ ਇਹਨਾਂ ਨੂੰ, ਤੇ ਇਸ ਕਰਕੇ ਸਿਰਫ 5 ਮਿੰਟ ਦਾ ਸ਼ਬਦ ਹੈ। ਫਿਰ ਉਹਨਾਂ ਤੋਂ ਬਾਅਦ ਭਾਈ ਅਮਨਦੀਪ ਸਿੰਘ ਜੀ, ਫਿਰ ਜਿਵੇਂ ਬਾਬਾ ਜੀ ਹੁਕਮ ਕਰਨਗੇ ਉਸ ਤਰ੍ਹਾਂ ਫਿਰ ਨਾਲੇ ਜੋਨੀ ਜੀ ਬੈਠੇ ਨੇ, 5-7 ਮਿੰਟ ਦੀ ਸ਼ਬਦ ਦੀ ਹਾਜ਼ਰੀ ਹੈ ਲਾ।